ਸਵਾਗਤ ਹੈ ਬੱਚੇ ਤੁਹਾਡਾ Vinayak Academy 'ਚ। ਅੱਜ ਦੀ ਵੀਡੀਓ 'ਚ ਆਪਾਂ ਚਰਚਾ ਕਰਾਂਗੇ ਪੰਜਾਬ ਜੇਲ੍ਹ ਵਾਰਡਰ ਦੇ ਐਗਜ਼ਾਮ ਦੇ ਬਾਰੇ 'ਚ, ਜੋ 2021 'ਚ ਹੋਇਆ ਸੀ, ਤੇ ਉਹਦੇ ਵਿੱਚ ਆਏ ਪੰਜਾਬੀ ਦੇ MCQ ਦੇ ਬਾਰੇ 'ਚ ਅੱਜ ਆਪਾਂ ਚਰਚਾ ਕਰਾਂਗੇ। ਤਾਂ ਚਲੋ ਸ਼ੁਰੂਆਤ ਕਰਦੇ ਹਾਂ ਆਪਾਂ ਆਪਣੇ ਕਲਾਸ ਦੀ। ਉਸਤਤ ਦਾ ਸਮਾਨਾਰਥਕ ਸ਼ਬਦ ਚੁਣੋ। ਉਸਤਤ ਦਾ ਸਮਾਨਾਰਥਕ ਕੀ ਬਣੇਗਾ? ਆਪਸ਼ਨ ਏ, ਵਡਿਆਈ। ਮੁਹਾਵਰਾ ਪੂਰਾ ਕਰੋ। ਅੱਖਾਂ ਵਿੱਚ ਡੈਸ਼ ਉਤਰਨਾ। ਕੀ ਆਏਗਾ? ਆਪਸ਼ਨ ਡੀ, ਹਨੇਰਾ। ਜਿਸ ਸ਼ਬਦ ਤੋਂ ਕਿਰਿਆ ਬਣਦੀ ਹੈ ਉਸ ਨੂੰ ਕੀ ਕਹਿੰਦੇ ਹਨ? ਕੀ ਕਿਹਾ ਜਾਂਦਾ ਉਸ ਨੂੰ? ਆਪਸ਼ਨ ਬੀ, ਮੂਲ ਸ਼ਬਦ ਜਾਂ ਧਾਤੂ। ਸ਼ਬਦਾਂ ਦੇ ਰੂਪਾਂਤਰਨ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ? ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ? ਆਪਸ਼ਨ ਸੀ, 4 ਭਾਗਾਂ ਵਿੱਚ। ਕਾਲਵਾਚਕ ਕਿਰਿਆ ਵਿਸ਼ੇਸ਼ਣ ਚੁਣੋ। ਕੀ ਆਏਗਾ? ਆਪਸ਼ਨ ਡੀ, ਪਰਸੋਂ। ਕਸਾਈ ਸ਼ਬਦ ਦਾ ਇਸਤਰੀ ਲਿੰਗ ਚੁਣੋ। ਕਿਹੜਾ ਇਸਤਰੀ ਲਿੰਗ? ਆਪਸ਼ਨ ਡੀ, ਕਸਾਈਨ। ਕਿਹੜਾ ਨਿਸ਼ਚੈਵਾਚਕ ਪੜਨਾਂਵ ਹੈ? ਕਿਹੜਾ ਹੈ ਨਿਸ਼ਚੈਵਾਚਕ ਪੜਨਾਂਵ? ਆਪਸ਼ਨ ਸੀ, ਏ। ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਚੁਣੋ ਜੋ ਕਦੇ ਨਾ ਥੱਕੇ। ਜੋ ਕਦੇ ਨਾ ਥੱਕੇ ਕੀ ਆਏਗਾ? ਆਪਸ਼ਨ ਬੀ, ਅਣਥੱਕ। ਦੀ, ਨੇ ਅਤੇ ਨੂੰ ਸ਼ਬਦ ਕਿਸ ਤਰ੍ਹਾਂ ਦੇ ਸੰਬੰਧਕ ਹਨ? ਕਿਸ ਤਰ੍ਹਾਂ ਦੇ ਸੰਬੰਧਕ ਹਨ? ਆਪਸ਼ਨ ਡੀ, ਪੂਰਨ ਸੰਬੰਧਕ। ਇਕੱਠਵਾਚਕ ਨਾਂਵ ਚੁਣੋ।
ਮੇਜ਼, ਕਾਪੀ, ਟੀਮ ਜਾਂ ਪੈਂਟ। ਤਾਂ ਕੀ ਆਏਗਾ? Option ਸੀ, team. ਹੇਠ ਲਿਖੇ ਸ਼ਬਦਾਂ ਅੱਗੇ ਕਿਹੜਾ ਅਗੇਤਰ ਲਗਾਇਆ ਜਾ ਸਕਦਾ ਹੈ? ਕਿਹੜਾ ਅਗੇਤਰ ਇਹਨਾਂ ਤਿੰਨਾਂ ਸ਼ਬਦਾਂ ਅੱਗੇ ਲੱਗ ਸਕਦਾ ਹੈ? ਆਪਸ਼ਨ ਬੀ, ਸਵੈ। ਸਵੈ ਜੀਵਨੀ, ਸਵੈ ਵਿਸ਼ਵਾਸ ਤੇ ਸਵੈਮਾਨ। ਸ਼ੁੱਧ ਸ਼ਬਦ ਜੋੜ ਚੁਣੋ। ਇਹਨਾਂ ਚਾਰਾਂ 'ਚ ਕਿਹੜਾ ਸ਼ਬਦ ਜੋੜ ਸ਼ੁੱਧ ਹੈ? ਆਪਸ਼ਨ ਬੀ, ਔਗੁਣ। ਸੰਦੂਕ ਦਾ ਇਸਤਰੀਲਿੰਗ ਕੀ ਹੈ? ਕੀ ਆਏਗਾ? ਆਪਸ਼ਨ ਡੀ, ਸੰਦੂਕੜੀ। ਸੱਜਣ ਦਾ ਵਿਰੋਧਾਰਥਕ ਡੈਸ਼ ਹੈ। ਕੀ ਆਏਗਾ? ਆਪਸ਼ਨ ਸੀ, ਦੁਰਜਨ। ਲੇਕਿਨ ਕਿਤੇ ਕਿਤੇ ਇਸ ਦਾ ਆਪਸ਼ਨ ਡੀ ਵੀ ਲਗਾਇਆ ਹੋਇਆ ਸੀ, ਕ੍ਰਿਤਕ। ਤਾਂ ਇਸ ਕੁਐਸਚਨ ਨੂੰ ਥੋੜਾ ਧਿਆਨ ਰੱਖਿਆ ਜੀ। ਉਸਦੇ ਦੁਪੱਟੇ ਦਾ ਰੰਗ ਪੀਲਾ ਹੈ। ਵਾਕ ਵਿੱਚ ਵਿਸ਼ੇਸ਼ਣ ਸ਼ਬਦ ਕਿਹੜਾ ਹੈ? ਵਿਸ਼ੇਸ਼ਣ ਚੁਣਨਾ ਹੈ। ਉਸਦੇ ਦੁਪੱਟੇ ਦਾ ਰੰਗ ਕੀ ਹੈ? ਪੀਲਾ। ਤਾਂ ਪੀਲਾ ਸ਼ਬਦ ਕੀ ਹੈ? ਵਿਸ਼ੇਸ਼ਣ ਹੈ। ਤਾਂ ਕੀ ਆਏਗਾ? ਆਪਸ਼ਨ ਸੀ, ਪੀਲਾ। ਠੀਕ ਹੈ, ਤਾਂ ਠੀਕ ਹੈ ਬੱਚੇ, ਆਪਣੇ 15 MCQ ਪੂਰੇ ਹੁੰਦੇ ਹਨ। ਮਿਲਦੇ ਹਾਂ ਕੱਲ ਅਗਲੇ MCQ ਦੇ ਨਾਲ, ਅਗਲੀ ਕਲਾਸ ਦੇ ਨਾਲ। ਅੱਜ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।